ਵਾਸਤੇ ਵਾਂਝੇ ਆ ਜਾਣਾ। ਸੋ ਇਸ ਕਰਕੇ ਮੇਰੀ ਬੇਨਤੀ ਹੈ, ਆਓ ਸਾਥੀਓ, ਆਪਾਂ ਇਕੱਠੇ ਹੋ ਕੇ ਇਹਨਾਂ ਤਿੰਨਾਂ ਪਰਿਵਾਰਾਂ ਨੂੰ ਇਨਸਾਫ ਦਿਵਾਈਏ। ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਓਨਾ ਚਿਰ ਅਸੀਂ ਇਹ ਲੜਦੇ ਰਵਾਂਗੇ। ਸੋ ਇਸ ਕਰਕੇ ਤੁਹਾਡਾ ਸਾਰਿਆਂ ਦਾ ਧੰਨਵਾਦ। ਹੁਣ ਜ਼ਿਲ੍ਹੇ ਦੇ ਪ੍ਰਧਾਨ ਬੀਕੇ ਜੂਟ ਡਕੌਂਦਾ, ਧਨੇਰ ਦੇ ਸਾਥੀ ਹਰਿੰਦਰ ਸਿੰਘ ਕੋਟਲੀ, ਉਹ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ। ਇਸ ਕਰਕੇ ਅਸੀਂ ਹੁਣ ਤੁਹਾਡਾ ਇਸ ਗੱਲ ਤੇ ਟਾਈਮ ਲਵਾਂਗੇ ਕੋਈ।
ਧਰਨੇ ਵਿੱਚ ਟਾਊਨਸ਼ਿਪ ਦੇ ਅਧਿਕਾਰੀਆਂ ਦਾ ਪਿੱਟ ਸਿਆਪਾ ਕਰਨ ਦੇ ਲਈ ਪਹੁੰਚੇ ਇੱਥੇ ਮੇਰੇ ਕਿਸਾਨ ਵੀਰ, ਮਜ਼ਦੂਰ ਭਰਾ, ਸਾਡੀਆਂ ਮਾਤਾ ਭੈਣਾਂ। ਸਭ ਤੋਂ ਪਹਿਲਾਂ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜੋ ਅੱਜ ਆਪਾਂ ਇੱਥੇ ਟਾਊਨਸ਼ਿਪ ਦੇ ਅੱਗੇ, ਮੈਂ ਥੋੜੇ ਪਹਿਲਾਂ ਵਾਲਾ ਬੁਲਾਰਾ ਵੀ ਦੱਸ ਕੇ ਗਿਆ ਹੈ ਵੀ ਜਿਹੜੇ ਤਿੰਨ ਨੌਜਵਾਨ ਆ, ਇਹਨਾਂ ਨੇ ਬਿਨਾਂ ਕਿਸੇ ਸੇਫਟੀ ਦੇ ਉਹਨਾਂ ਨੂੰ ਖੂਹ ਦੇ ਵਿੱਚ ਉਤਾਰਿਆ ਤੇ ਕੱਲ ਉਹਨਾਂ ਦੀਆਂ ਡੈੱਡ ਬੋਡੀਆਂ ਜਿਹੜੀਆਂ ਉਹ ਲਿਜਾ ਕੇ ਏਮਜ਼ ਹਸਪਤਾਲ ਦੇ ਵਿੱਚ ਇਹਨਾਂ ਨੇ ਦਾਖਲ ਕਰਤੀਆਂ। ਉਸ ਤੋਂ ਬਾਅਦ ਜਦੋਂ ਆਪਾਂ ਨੂੰ ਸਾਰਿਆਂ ਨੂੰ ਪਤਾ ਲੱਗਿਆ, ਸਾਰੇ ਪਿੰਡਾਂ ਦੇ, ਤਕਰੀਬਨ ਚਾਰੇ ਪਿੰਡਾਂ ਦੇ ਉੱਥੇ, ਜਿਵੇਂ ਇੱਕ ਨਰੰਗ ਦਾ ਨੌਜਵਾਨ ਹੈ, ਉਹ ਵੀ ਉੱਥੇ ਗੰਭੀਰ ਜ਼ਖਮੀ ਪਿਆ ਹਾਲੇ ਤੱਕ। ਉੱਥੇ ਨਾਲ ਦੀ ਨਾਲ ਪਹੁੰਚੇ ਤੇ ਚੱਲ ਜੋ ਵੀ ਉੱਥੇ ਰਾਤ ਗੱਲਬਾਤ ਹੋਈ, ਉਹਦੇ ਵਿੱਚੋਂ ਆਪਾਂ ਨੂੰ ਪਤਾ ਵੀ ਕੁਝ ਨਹੀਂ ਨਿਕਲਿਆ। ਉਸ ਤੋਂ ਬਾਅਦ ਆਪਾਂ ਇੱਥੇ ਸਾਰੀ ਰਣਨੀਤੀ ਉੱਥੇ ਬਣਾ ਕੇ ਕਿਹਾ ਸੀ ਵੀ ਆਪਾਂ ਟਾਊਨਸ਼ਿਪ ਦੇ ਗੇਟ ਅੱਗੇ ਜਿਹੜਾ ਧਰਨਾ ਲਾਉਣਾ ਕੱਲ ਨੂੰ। ਉਸ ਦੇ ਤਹਿਤ ਆਪਣੇ ਸਾਰੇ ਜਿੰਨੇ ਸੀਗੇ ਨੌਜਵਾਨ ਤੇ ਸਾਡੀਆਂ ਮਾਤਾ ਭੈਣਾਂ, ਵੱਡੀ ਗਿਣਤੀ ਦੇ ਵਿੱਚ ਆਪਾਂ ਪਹੁੰਚੇ ਆ ਇੱਥੇ, ਤੇ ਹੋਰ ਵੀ ਪਿੰਡਾਂ ਦੇ ਵਿੱਚੋਂ ਵੱਖ-ਵੱਖ ਜਥੇਬੰਦੀਆਂ ਵੀ ਚੱਲ ਪਈਆਂ ਤੇ ਉਹ ਵੀ ਆ ਰਹੇ ਆ ਇੱਥੇ। ਰੌਲਾ ਕੀ ਹੈ ਵੀ ਇੱਥੇ ਇਹ ਪਹਿਲੀ ਘਟਨਾ ਨਹੀਂ ਤੇ ਨਾ ਹੀ ਇਹਨੂੰ ਅਖੀਰਲੀ ਘਟਨਾ ਕਹਿ ਸਕਦੇ ਆ। ਲਗਾਤਾਰ ਰਿਫਾਈਨਰੀ ਦੇ ਟਾਊਨਸ਼ਿਪ ਦੇ ਵਿੱਚ ਆ ਮਹੀਨੇ 20 ਦਿਨਾਂ ਤੋਂ ਇੱਥੇ ਪਤਾ ਨਹੀਂ ਕਿੰਨੇ ਨੌਜਵਾਨਾਂ ਦੀਆਂ ਜ਼ਿੰਦਗੀਆਂ ਜਿਹੜੀਆਂ ਇਹਨਾਂ ਨੇ ਬਰਬਾਦ ਕਰਤੀਆਂ। ਕਾਰਨ ਕੀ ਹੈ? ਜਦੋਂ ਹੋਰ ਕੋਈ ਕਾਰੋਬਾਰ ਨਹੀਂ, ਕਿਸੇ ਪਾਸੇ ਕੋਈ ਰੁਜ਼ਗਾਰ ਨਹੀਂ, ਤਾਂ ਜਿਹੜੇ ਨੌਜਵਾਨ 20-25 ਸਾਲ ਦੇ ਹੈ, ਉਹ ਭਾਲਦੇ ਵੀ ਚੱਲ ਜਿਹੜਾ 10-15 ਹਜ਼ਾਰ ਰੁਪਇਆ ਮਿਲਦਾ ਹੈ, ਵਿਹਲਿਆਂ ਨੂੰ ਉੱਥੇ ਕੰਮ ਕੀਤਾ ਜਾਵੇ।
ਪਰ ਜਿੰਨੇ ਇਹ ਠੇਕੇਦਾਰ ਹੈ ਜਾਂ ਇਹਨਾਂ ਦੇ ਕੰਮ ਕਰਾਉਣ ਵਾਲੇ ਹੈ, ਇਹ ਭਰਾਵੋ ਉਹਨਾਂ ਦਾ ਸਾਰਿਆਂ ਦਾ ਸ਼ੋਸ਼ਣ ਕਰਦੇ ਹੈ। ਜਿਹੜੀ ਇਹਨਾਂ ਦੀ ਤਨਖਾਹ 20 ਤੋਂ 25,000 ਰੁਪਏ ਹੈ, ਪਰ ਦਿੰਦੇ ਕਿੰਨੇ ਆ ਇਹ? 10 ਤੋਂ 12,000 ਰੁਪਇਆ। ਕਾਰਨ ਕਈ ਪੁੱਛਦੇ ਹੋਣਗੇ ਵੀ ਯਾਰ 10-12 ਹਜ਼ਾਰ ਕਦੋਂ ਦਿੰਦੇ ਆ ਜਦੋਂ 25,000 ਹੈ। ਰੌਲਾ ਅਸਲ 'ਚ ਇਹ ਹੈ ਵੀ ਉਹਨਾਂ ਬੰਦਿਆਂ ਦੇ ਇਹਨਾਂ ਕੋਲੇ ਭਰਾਵੋ ਖਾਤੇ ਖੁਲਾਏ ਇਹਨਾਂ ਨੇ ਆਪਣੇ, ਚੈੱਕ ਇਹਨਾਂ ਦੇ ਕੋਲੇ ਹੈ, ਆਪਦੀ ਮਰਜ਼ੀ ਉਹਨਾਂ ਦੇ ਖਾਤੇ 'ਚ ਤਨਖਾਹ ਪੂਰੀ ਪਾਉਂਦੇ ਆ ਕੰਪਨੀ ਵੱਲੋਂ, ਤੇ ਬਾਅਦ ਦੇ ਵਿੱਚ ਆਪਦੇ ਪੈਸੇ ਕੱਟ ਕੇ ਜਿਹੜਾ 10,000 ਰੁਪਇਆ 10-12 ਹਜ਼ਾਰ ਇਹਨਾਂ ਨੂੰ ਦੇ ਦਿੰਦੇ ਐ, ਕਿਉਂਕਿ ਇਹਨਾਂ ਦੀ ਮਜਬੂਰੀ ਬਣਾ ਛੱਡੀ ਹੈ। ਜੇ ਬੰਦਾ ਕੋਈ 19 21 ਕਰਦਾ ਹੈ, ਪਤਾ ਨਹੀਂ ਕਿੱਥੋਂ ਲਫ਼ਜ਼ ਲੈਂਦੇ, ਕਹਿੰਦੇ ਇਹਨੂੰ ਬਲੈਕ ਲਿਸਟ ਕਰ ਦਿਆਂਗੇ। ਪਹਿਲਾਂ ਵੀ ਅਸੀਂ ਲਾਇਆ ਸੀ ਰਿਫਾਈਨਰੀ ਦੇ ਬਾਹਰ ਅੱਗੇ ਧਰਨਾ, ਉੱਥੇ ਜਿਹੜੇ ਕੁਛ ਨੌਜਵਾਨ ਜਿਹੜੇ ਉਹਨਾਂ ਦੇ ਵਿੱਚ ਭਰਤੀ ਹੈ ਉਹਨਾਂ ਤੇ ਦਬਾਅ ਪਾਉਂਦੇ ਸੀ, ਕਹਿੰਦੇ ਵੀ ਤੁਹਾਨੂੰ ਬਲੈਕ ਲਿਸਟ ਕਰ ਦਿਆਂਗੇ ਤੇ ਇਸ ਤੋਂ ਬਾਅਦ ਤੁਹਾਨੂੰ ਇੱਥੇ ਨਹੀਂ ਨੌਕਰੀ ਮਿਲੂਗੀ। ਕਿਉਂਕਿ ਬੇਰੁਜ਼ਗਾਰੀ ਦੇ ਕਾਰਨ ਜੇ ਇੱਥੋਂ ਇੱਕ ਨੌਜਵਾਨ ਹਟਦਾ ਹੈ ਤਾਂ ਪੰਜ ਇਹਨਾਂ ਦੇ ਗੇਟ ਦੇ ਵਿੱਚ ਅੱਗੇ ਖੜੇ ਆ ਲੱਗਣ ਨੂੰ। ਅਸਲੀ ਮਜਬੂਰੀ ਇੱਥੋਂ ਦੀਆਂ ਸਰਕਾਰਾਂ ਨੇ, ਇੱਥੋਂ ਦੇ ਸਿਸਟਮ ਨੇ ਬਣਾ ਛੱਡੀ ਹੈ। ਆਪਾਂ ਨੂੰ ਪਤਾ ਹੈ ਵੀ ਜਦੋਂ ਇਹ ਚੱਲਿਆ ਕਿੰਨੇ ਇੱਥੇ ਧਮਾਕੇ ਹੋਏ ਐ, ਲਗਾਤਾਰ ਮੌਤਾਂ ਹੋਈ ਜਾਂਦੀਆਂ। ਪਰ ਗੱਲ ਇਹ ਸੀ, ਇਹ ਵੀ ਆਪਣੇ ਇੱਕ ਤਾਂ ਏਰੀਏ ਦੇ ਨੇੜੇ ਦੇ ਆ ਗਏ ਨੌਜਵਾਨ ਤੇ ਇੱਕ ਪੰਜਾਬ ਦੇ ਆ ਗਏ। ਜੇ ਭਰਾਵੋ ਇੱਥੇ ਬੱਗੇ ਹੁੰਦੇ, ਇਹਨਾਂ ਨੇ ਉੱਥੇ ਟਰੱਕ ਪਾ ਕੇ ਦੱਬ ਦੇਣਾ ਸੀ ਮਿੱਟੀ ਦਾ, ਜਾਂ ਕਦੋਂ ਖੂਹ ਚੋਂ ਕੱਢਣੇ ਸੀ ਇਹਨਾਂ ਨੇ, ਉੱਥੇ ਵਿੱਚੇ ਗਲੇ ਸੜ ਕੇ ਲਾਸ਼ਾਂ ਸੜ ਜਾਂਦੀਆਂ। ਪਰ ਆਪਾਂ ਜਿਹੜਾ ਇਹ ਧਾਗਾ ਲਿਆ ਵੀ ਚਾਰੇ ਪਰਿਵਾਰਾਂ ਨੂੰ ਜਿੰਨਾ ਚਿਰ ਪੂਰਾ ਮੁਆਵਜ਼ਾ ਨਹੀਂ ਮਿਲਦਾ ਤੇ ਜਿਹੜੇ ਦੋਸ਼ੀ ਐ ਇੱਥੋਂ ਦੇ, ਤਿੰਨ ਚਾਰ ਆਪਾਂ ਦੇ ਨਾਮ ਵੀ ਦਿੱਤੇ ਐ, ਅਨਿਲ ਕੁਮਾਰ ਹੋ ਗਿਆ, ਅਮਿਤ ਗਰਗ ਹੋ ਗਿਆ, ਤੇ ਜਿਹੜਾ ਇਹਨਾਂ ਦੇ ਸੇਫਟੀ ਵਾਲੇ ਐ ਉਹ ਭਰਾਵੋ ਜਿੰਨਾ ਚਿਰ ਉਹਨਾਂ ਨਾਲ ਕੋਈ ਕਾਨੂੰਨੀ ਕਾਰਵਾਈ ਨਹੀਂ ਹੁੰਦੀ, ਸਖਤ ਸਜ਼ਾ ਨਹੀਂ ਮਿਲਦੀ, ਓਨਾ ਚਿਰ ਆਪਾਂ ਇਹਨਾਂ ਦਾ ਖਹਿੜਾ ਨਹੀਂ ਛੱਡਾਂਗੇ। ਕਿਉਂਕਿ ਇਹ ਨੌਜਵਾਨ ਆ ਜਿਹੜੇ ਸਾਰੇ ਆਪਣੇ ਬਹੁਤ ਵੱਡੀ ਪੱਧਰ ਤੇ ਏਰੀਏ ਦੇ ਇੱਥੇ ਕੰਮ ਕਰਦੇ ਐ। ਇਸ ਕਰਕੇ ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਆਰਾਮ ਨਾਲ ਇੱਥੇ ਬੈਠ ਜਾਣਾ। ਜਿਹੜੇ ਆਸੇ-ਪਾਸੇ ਫਿਰਦੇ ਐ ਉਹਨਾਂ ਨੂੰ ਵੀ ਆਪਾਂ ਬੇਨਤੀ ਕਰਦੇ ਵੀ ਕੇਰਾਂ ਟਿਕੋ, ਤੇ ਆਪਾਂ ਸਟੇਜ ਦੀ ਜਿਹੜੀ ਕਾਰਵਾਈ ਸ਼ੁਰੂ ਕੀਤੀ ਹੈ, ਤੇ ਉਸ ਤੋਂ ਬਾਅਦ ਜਿਹੜਾ ਫੈਸਲਾ ਆਊਗਾ ਉਹ ਸਾਰਿਆਂ ਦੇ ਤੁਹਾਡੇ ਸਾਹਮਣੇ ਸਹਿਮਤੀ ਦੇ ਨਾਲ ਹੋਊਗਾ, ਕਿਉਂਕਿ ਪਰਿਵਾਰਾਂ ਨੂੰ ਆਪਾਂ ਇਨਸਾਫ ਦਿਵਾਉਣਾ ਹੈ। ਜਿਹਦਾ ਅੱਜ 20-25 ਸਾਲ ਦਾ ਜਾਂ 24 ਸਾਲ ਦੇ ਤਕਰੀਬਨ ਸਾਰਿਆਂ ਦੀ ਉਮਰ ਸੀਗੀ, ਬੇਟਾ ਇੱਕ ਕਮਾਉਣ ਵਾਲਾ ਸੀ, ਉਹਨਾਂ ਦੇ ਦੋ ਕੁ ਤਾਂ ਬੱਚੇ ਵੀ ਹੈਗੇ ਵਿਚਾਰਿਆਂ ਦੋਵਾਂ ਦੇ ਦਾ, ਨਿੱਕੇ ਨਿੱਕੇ 2-2, 2.5-2.5 ਸਾਲ ਦੇ, ਉਹਨਾਂ ਦੇ ਮਾਤਾ ਪਿਤਾ ਬੈਠਾ ਹੈ, ਉਹਨਾਂ ਕੋਲੇ ਹੋਰ ਕੋਈ ਰੁਜ਼ਗਾਰ ਨਹੀਂ, ਕੋਈ ਖੇਤੀ ਦਾ ਪ੍ਰਬੰਧ ਨਹੀਂ ਵੀ ਆਪਦਾ ਗੁਜ਼ਾਰਾ ਕਰ ਲੈਣਗੇ, ਕਿਉਂਕਿ ਉਹਨਾਂ ਨੇ ਜਿਹੜਾ ਮਜ਼ਦੂਰੀ ਕਰਦਾ ਹੈ ਉਸ ਦੇ ਨਾਲ ਹੀ ਜੋ ਮਜ਼ਦੂਰੀ ਚੱਲਦੀ ਸੀ 10-12 ਹਜ਼ਾਰ ਦਿੰਦੇ ਸੀ ਪਰਿਵਾਰ ਭਰਾਵੋ, ਉਹਦੇ ਹਿਸਾਬ ਦੇ ਨਾਲ ਹੀ ਆਪਦਾ ਗੁਜ਼ਾਰਾ ਔਖਾ ਸੌਖਾ ਕਰਦਾ ਸੀ। ਤੇ ਅੱਜ ਜਦੋਂ ਉਹਨਾਂ ਦੇ ਗੁਜ਼ਾਰੇ ਵਾਲੇ ਨਹੀਂ ਰਿਹਾ ਕੋਈ, ਤਾਂ ਉਹ ਪਰਿਵਾਰਾਂ ਨੂੰ ਭਰਾਵੋ ਪਤਾ ਹੈ ਤੇ ਆਪਾਂ ਨੂੰ ਵੀ ਪਤਾ ਵੀ ਉਹਦਾ ਕੀ ਹਾਲ ਹੋਊਗਾ। ਇਸ ਕਰਕੇ ਆਪਾਂ ਸਾਰੇ ਉਹਨਾਂ ਦੀ ਹਮਾਇਤ ਦੇ ਵਿੱਚ ਆਏ ਆ।
ਤੇ ਜੱਜ ਕੇ ਆਪਾਂ ਬੈਠ ਗਏ, ਕੋਈ ਗੱਲ ਨਹੀਂ, ਧੁੱਪ ਛਾਂ ਚੱਲਦੀ ਰਹਿਣੀ ਹੈ। ਲਗਾਤਾਰ ਆਪਾਂ ਖੇਤਾਂ ਦੇ ਵਿੱਚ ਵੀ ਕੰਮ ਕਰਦੇ ਰਹਿੰਦੇ ਆ, ਵੀ ਆਪਾਂ ਲਗਾਤਾਰ ਛਾਂ 'ਚ ਬੈਠਣ ਵਾਲੇ ਵੀ ਨਹੀਂ। ਮੈਨੂੰ ਪਤਾ ਵੀ ਸਾਰੇ ਜਿੰਨੇ ਲੋਕ ਆਪਾਂ ਇੱਥੇ ਪਹੁੰਚੇ ਆ, ਕਿਰਤੀ ਲੋਕ ਆ, ਭਲਾ ਮਜ਼ਦੂਰ ਆ, ਭਲਾ ਕਿਸਾਨ ਹੈ, ਭਲਾ ਕੋਈ ਮੁਲਾਜ਼ਮ ਹੈ। ਇਸ ਕਰਕੇ ਬਿਨਾਂ ਛਾਂ ਦਾ ਸਹਾਰਾ ਲਏ ਮੈਦਾਨ ਦੇ ਵਿੱਚ ਆ ਕੇ ਬੈਠ ਗਏ ਤੇ ਇਹਨਾਂ ਦੇ ਜਿਹੜੀ ਸਿਰਦਰਦੀ ਖੜੀ ਕਰਕੇ ਤੇ ਹਰ ਹਾਲਤ ਆ ਇਹਨਾਂ ਤੋਂ ਜਿਹੜਾ ਬਣਦਾ ਮੁਆਵਜ਼ਾ ਤੇ ਕਾਨੂੰਨੀ ਕਾਰਵਾਈ ਇਹਨਾਂ ਦੇ ਕਰਾ ਕੇ ਫੇਰ ਆਪਾਂ ਇੱਥੋਂ ਦਮ ਲਵਾਂਗੇ। ਤੇ ਆਪਾਂ ਦੋ ਤਿੰਨ ਨਾਅਰੇ ਲਾਉਣੇ ਆ ਤੇ ਉਸ ਤੋਂ ਬਾਅਦ ਜਿਹੜੀ ਬੁਲਾਰਿਆਂ ਦੀ ਜਿਹੜੀ ਲਿਸਟ ਆਪਾਂ ਉਹ ਹੈਗੀ ਆਪਣੀ ਲਗਾਤਾਰ, ਉਹਨਾਂ ਨੂੰ ਵੀ ਬੁਲਾਵਾਂਗੇ। ਜਿਹੜੇ ਨਾਅਰੇ ਲਾਉਣੇ ਆ, ਮਾੜਾ ਜਿਹਾ ਦੱਬ ਕੇ ਲਾਉਣੇ ਆਪਾਂ ਨਾਅਰੇ। ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ! ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ! ਨੌਜਵਾਨਾਂ ਨੂੰ ਇਨਸਾਫ ਦਵਾ ਕੇ ਰਹਾਂਗੇ। ਨੌਜਵਾਨਾਂ ਦੇ ਪਰਿਵਾਰਾਂ ਨੂੰ ਇਨਸਾਫ ਦਵਾ ਕੇ ਰਹਾਂਗੇ। ਟਾਊਨਸ਼ਿਪ ਦੇ ਅਧਿਕਾਰੀ ਮੁਰਦਾਬਾਦ! ਅਧਿਕਾਰੀ ਮੁਰਦਾਬਾਦ! ਲੋਕਾਂ ਦੇ ਪੁੱਤ ਮਾਰਨ ਵਾਲੇ ਅਧਿਕਾਰੀ ਮੁਰਦਾਬਾਦ! ਲੋਕ ਏਕਤਾ ਜਿੰਦਾਬਾਦ! ਕਿਰਤੀ ਲੋਕਾਂ ਦਾ ਏਕਾ ਜਿੰਦਾਬਾਦ! ਧੰਨਵਾਦ ਜੀ। ਆਓ ਜੀ ਹੁਣ ਆਪਣੇ।